ਕਿਸੇ ਦੀ ਆਤਮਾ ਨਾ ਕਲਪਾਓ, ਕਦੇ ਵੀ ਦੁਖੀ ਨਾ ਕਰੋ ਕਿਸੇ ਨੂੰ ਵੀ, ਤੁਹਾਨੂੰ ਰੱਬ ਇੱਥੇ ਹੀ ਮਿਲੇਗਾ। ਆਪਾਂ ਜਾਣੇ ਅਣਜਾਣੇ 'ਚ ਕਈ ਵਾਰੀ ਸਾਨੂੰ ਵਕਤ ਦਾ ਘਮੰਡ ਹੋ ਜਾਂਦਾ, ਕਈ ਵਾਰੀ ਆਪਾਂ ਆਪਣੇ ਆਪ ਨੂੰ ਬਹੁਤ ਵੱਡਾ ਸਮਝਣ ਲੱਗ ਪੈਂਦੇ ਹਾਂ ਕਿ ਆਪਾਂ ਸਾਹਮਣੇ ਇਨਸਾਨ ਨੂੰ ਬੜੇ ਕਠੋਰ ਸ਼ਬਦ ਐਸੇ ਬੋਲ ਦਿੰਦੇ ਕਿ ਅਗਲਾ ਬਾਹਰੋਂ ਤਾਂ ਨਹੀਂ ਰੋਂਦਾ, ਪਰ ਅੰਦਰੋਂ ਬਹੁਤ ਰੋਂਦਾ। ਹੁਣ ਜਿਹਦਾ ਤੁਸੀਂ ਦਿਲ ਦੁਖਾਇਆ, ਜਿਹਦਾ ਤੁਸੀਂ ਮਨ ਪਰੇਸ਼ਾਨ ਕੀਤਾ, ਉਹ ਆਪਣੇ ਮਾਲਕ ਦੇ ਅੱਗੇ ਜਾ ਕੇ ਤਾਂ ਫਰਿਆਦ ਕਰੇਗਾ ਨਾ। ਤੁਹਾਨੂੰ ਭਾਵੇਂ ਕੋਈ ਜਵਾਬ ਨਾ ਦਿੱਤਾ ਹੋਵੇ, ਪਰ ਇੱਕ ਗੱਲ ਯਾਦ ਰੱਖਣਾ, ਜਿਨ੍ਹਾਂ ਨੂੰ ਤੁਸੀਂ ਭੋਲੇ ਸਮਝਦੇ ਹੋ ਕਿ ਆ ਬੜੇ ਸ਼ਰੀਫ ਹੈ, ਸਿੱਧਾ ਸਾਦਾ ਬੰਦਾ, ਇਹਨੇ ਕੀ ਕਰ ਲੈਣਾ, ਉਹਨੇ ਕੁਛ ਨਹੀਂ ਕਰਨਾ, ਜੋ ਕਰਨਾ ਉਹਦੇ ਮਾਲਕ ਨੇ ਕਰਨਾ। ਸੋ ਇਹ ਯਾਦ ਰੱਖਿਆ ਕਰੋ ਕਿ ਚਲਾਕੀਆਂ ਇੱਥੇ ਤਾਂ ਚੱਲ ਗਈਆਂ, ਮਾਲਕ ਦੇ ਅੱਗੇ ਚਲਾਕੀਆਂ ਨਹੀਂ ਜੇ ਚੱਲਣੀਆਂ। ਮਾਲਕ ਨੇ ਤੁਹਾਡੇ ਕੋਲੋਂ ਇੱਕ ਇੱਕ ਗੱਲ ਦਾ ਜਵਾਬ ਲੈਣਾ ਜੇ। ਬੰਦੇ ਨੂੰ ਬਲਕਿ ਖੁਦ ਵੀ ਪਤਾ ਹੁੰਦਾ ਕਿ ਮੈਂ ਕੀ ਕੀ ਗਲਤ ਕੀਤਾ। ਸੋ ਜੇ ਕਿਸੇ ਨਾਲ ਗਲਤ ਕਰਦੇ ਹੋ ਨਾ, ਕਿਸੇ ਨਾਲ ਮਾੜਾ ਕਰਦੇ ਹੋ, ਕਿਸੇ ਨੂੰ ਰੁਵਾਇਆ ਅੱਜ, ਤੇ ਇਹ ਜ਼ਰੂਰ ਯਾਦ ਰੱਖਣਾ ਕਿ ਮੈਨੂੰ ਆਪਣੇ ਗੁਰੂ ਨੂੰ ਜਵਾਬ ਦੇਣਾ ਪੈਣਾ ਇਸ ਚੀਜ਼ ਦਾ, ਮੈਂ ਬਚ ਨਹੀਂ ਸਕਦਾ। ਮਾੜਾ ਕਰਕੇ ਕਦੇ ਆਪਣੇ ਆਪ ਨੂੰ ਘਮੰਡੀ ਨਾ ਸਮਝਣ ਲੱਗ ਪੈਣਾ ਕਿ ਹੁਣ ਤਾਂ 4 ਸਾਲ ਹੋ ਗਏ, 5 ਸਾਲ ਹੋ ਗਏ, 10 ਸਾਲ ਬੀਤ ਗਏ ਇਸ ਗੱਲ ਨੂੰ, ਮੈਨੂੰ ਤਾਂ ਕਿਸੇ ਨੇ ਕੁਝ ਨਹੀਂ ਕਿਹਾ। ਮਾਲਕ ਨੇ ਕਿਤਾਬ 'ਚ ਸਭ ਲਿਖਿਆ ਹੈ। ਪਤਾ ਨਹੀਂ ਜੇ ਹੁੰਦਾ, ਆਪਣੀਆਂ ਕੀਤੀਆਂ ਆਪ ਹੀ ਭੁਗਤਣੀਆਂ ਪੈਂਦੀਆਂ ਇੱਥੇ। ਮਾਲਕ ਦਾ ਡਰ ਰੱਖਿਆ ਕਰੋ, ਕਦੇ ਵੀ ਕਿਸੇ ਦੇ ਨਾਲ ਗਲਤ ਨਾ ਕਰੋ। ਕੋਈ ਹੋਰ ਵੇਖੇ ਨਾ ਵੇਖੇ, ਰੱਬ ਸਭ ਕੁਝ ਦੇਖਦਾ ਜੇ।